ਕੱਲ੍ਹ ਜਿੱਦਾਂ ਤੁਸੀਂ ਸਾਰਿਆਂ ਨੇ ਦੇਖਿਆ, ਇੰਡੋਰਸ ਕੀਤਾ, ਪੂਰੇ ਪੰਜਾਬ ਨੇ ਇੰਡੋਰਸ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਬੜਾ ਇਤਿਹਾਸਕ ਦਿਨ ਸੀ। ਇਤਿਹਾਸਕ ਇਸ ਕਰਕੇ ਸੀ ਕਿਉਂਕਿ ਪੰਜਾਬ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਕੱਲ੍ਹ ਜਿਹੜਾ ਹੈ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਲਿਆ, ਉਹ ਸੀ ਜਿਹੜਾ ਖੇਤੀ ਮੰਡੀਕਰਨ ਦਾ ਖਰੜਾ, ਉਸ ਨੂੰ ਰੱਦ ਕਰਨਾ। ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਖੇਤੀ ਦਾ ਮੰਡੀਕਰਨ ਖਰੜਾ ਸੀ ਉਹ ਪੰਜਾਬ ਦੀ ਆਰਥਿਕ ਤਬਾਹੀ ਹੈ। ਉਹਦੇ ਨਾਲ ਨਾ ਕੇਵਲ ਕਿਸਾਨ ਪ੍ਰਭਾਵਿਤ ਹੁੰਦਾ, ਉਹਦੀ ਫਸਲ MSP ਤੇ ਨਹੀਂ ਵਿਕਣੀ ਸੀ, ਦੂਸਰੇ ਬੰਨੇ ਉਹਦੇ ਨਾਲ ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਆੜ੍ਹਤੀਆ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਸਾਡਾ ਜਿਹੜਾ ਪੇਂਡੂ ਅਰਥਚਾਰਾ ਆ ਉਹ ਵੀ ਪ੍ਰਭਾਵਿਤ ਹੁੰਦਾ, ਕਿਉਂਕਿ RDF ਜਿਹੜਾ ਹੈਗਾ ਹੌਲੀ ਹੌਲੀ ਇਸ ਚੋਂ ਖਤਮ ਹੋ ਜਾਣਾ ਸੀ। ਇਹੀ ਕਾਰਨ ਹੈ ਕਿ ਜਦੋਂ ਇਹ ਖਰੜਾ ਪੰਜਾਬ ਸਰਕਾਰ ਕੋਲੇ ਪੁੱਜਿਆ ਸੀ, ਉਦੋਂ ਵੀ ਅਸੀਂ ਸਾਰੀਆਂ ਸੰਬੰਧਿਤ ਧਿਰਾਂ ਨੂੰ ਬੁਲਾ ਕੇ ਉਹਨਾਂ ਦਾ ਫੀਡਬੈਕ ਲੈ ਕੇ ਇਸ ਖਰੜੇ ਦੇ ਉੱਤੇ ਰਾਏ ਬਣਾਈ ਔਰ ਸਾਰਿਆਂ ਦੀ ਰਾਏ ਇਹੀ ਸੀ ਕਿ ਇਹ ਜਿਹੜਾ ਖਰੜਾ ਪੰਜਾਬ ਦੇ ਪੱਖ ਦੇ ਵਿੱਚ ਨਹੀਂ ਹੈਗਾ। ਅਸੀਂ ਇਸ ਕਰਕੇ ਉਸ ਵਕਤ ਇਸ ਖਰੜੇ ਨੂੰ ਜਿਹੜਾ ਹੈਗਾ ਰੱਦ ਕੀਤਾ ਸੀ। ਜਿਹੜੀ BJP ਹੈ ਉਹ ਪੰਜਾਬ ਨੂੰ ਆਰਥਿਕ ਤੌਰ ਤੇ ਤਬਾਹ ਕਰਨਾ ਚਾਹੁੰਦੀ ਹੈ। BJP ਚਾਹੁੰਦੀ ਹੈ ਕਿ ਪੰਜਾਬ ਜਿਹੜਾ ਹਮੇਸ਼ਾ ਉਹਨਾਂ ਦੀਆਂ ਜਿਹੜੀਆਂ ਬੁਰਜੁਆਜੀ ਨੀਤੀਆਂ ਦਾ ਜਾਂ ਉਹਨਾਂ ਦੀਆਂ ਜਾਣੀ ਕਿ ਆਟੋਨੋਮਿਕ ਨੀਤੀਆਂ ਦਾ ਵਿਰੋਧ ਕਰਦਾ, ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਲਤਾੜਿਆ ਜਾਵੇ। ਇਸ ਕਰਕੇ ਜਿਹੜੀ BJP ਦੀ ਸਰਕਾਰ ਹੈ ਉਹ ਪੰਜਾਬ ਦੀ ਇੰਡਸਟਰੀ ਨੂੰ ਵੀ ਤਬਾਹ ਕਰਨਾ ਚਾਹੁੰਦੀ ਹੈ। ਪਿਛਲੇ 1 ਸਾਲ ਤੋਂ ਲਗਾਤਾਰ ਜਿਹੜਾ ਕਿਸਾਨ ਹੈ ਉਹ ਬਾਰਡਰਾਂ ਦੇ ਉੱਤੇ ਬੈਠਾ ਹੋਇਆ ਔਰ ਲਗਾਤਾਰ ਸੰਘਰਸ਼ ਕਰ ਰਿਹਾ ਹੈ। BJP ਉਸ ਦੀ ਗੱਲ ਨਹੀਂ ਸੁਣ ਰਹੀ, BJP ਦੇ ਕੰਨਾਂ ਦੇ ਉੱਤੇ ਉਸ ਦੀ ਜਿਹੜੀ ਹੈ ਆਵਾਜ਼ ਨਹੀਂ ਪਹੁੰਚ ਰਹੀ ਔਰ BJP ਚਾਹੁੰਦੀ ਹੈ ਕਿ ਪੰਜਾਬੀ ਹੀ ਪੰਜਾਬੀਆਂ ਦੇ ਖਿਲਾਫ ਜਿਹੜਾ ਉਹ ਖੜਾ ਹੋ ਜਾਏ। ਪੰਜਾਬ ਸਰਕਾਰ ਬਿਲਕੁਲ ਕੋਸ਼ਿਸ਼ ਕਰ ਰਹੀ ਹੈ ਵੀ ਕਿਸ ਕਿਸ ਤਰੀਕੇ ਨਾਲ ਸੜਕਾਂ ਜਿਹੜੀਆਂ ਹੈਗੀਆਂ ਉਹ ਠੀਕ ਕਰਵਾਈਆਂ ਜਾਣ। ਅਸੀਂ ਕੋਰਟ ਦੇ ਵਿੱਚ ਗਏ ਹੋਏ ਹਾਂ, ਇਸੇ ਚੀਜ਼ ਦਾ ਅਸੀਂ ਗੱਲ ਕਹਿ ਰਹੇ ਹਾਂ। ਅੱਜ ਤੇ ਅਸੀਂ ਕੋਰਟ ਦੇ ਵਿੱਚ ਇਸ ਕਰਕੇ ਚਲੇ ਗਏ ਕਿ ਸਾਡਾ ਉਹਨਾਂ ਨੇ RDF ਰੋਕ ਲਿਆ। ਉਹ ਜਿਹੜੀਆਂ ਖਰੜਾ ਲੈ ਕੇ ਆਏ ਸੀ, ਖਰੜਾ ਤਾਂ ਬੇਸਿਕਲੀ ਖਤਮ ਕਰਨ ਵਾਲੀ ਗੱਲ ਹੀ ਹੈਗੀ ਹੈ, ਠੀਕ ਹੈ ਨਾ। ਮਾਰਕੀਟ ਫੀਸ, ਮੰਡੀ ਫੀਸ ਸਭ ਖਤਮ ਕਰਨ ਵਾਲੀ ਗੱਲ ਹੈਗੀ ਹੈ ਔਰ ਇਹ ਬੇਸਿਕਲੀ ਉਹੀ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਦੇ ਵਾਸਤੇ 750 ਤੋਂ ਵੱਧ ਕਿਸਾਨਾਂ ਨੇ ਸ਼ਹਾਦਤ ਦਿੱਤੀ ਸੀ, ਉਹਨਾਂ ਨੂੰ ਬੈਕਡੋਰ ਤੋਂ ਲਾਗੂ ਕਰਨ ਦੀ ਗੱਲ ਹੈਗੀ ਹੈ, ਠੀਕ ਹੈ ਕਿ ਨਹੀਂ? ਮਤਲਬ ਇਹ ਨਹੀਂ ਹੈ ਕਿ ਜਿਹੜੀ ਮੋਦੀ ਦੀ ਸਰਕਾਰ ਹੈ ਉਹ ਸਿਰਫ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਇਨਡਾਇਰੈਕਟਲੀ ਮਜ਼ਦੂਰਾਂ ਨੂੰ ਵੀ ਪਰੇਸ਼ਾਨ ਕਰ ਰਹੀ ਹੈ, ਆੜ੍ਹਤੀਆਂ ਨੂੰ ਪਰੇਸ਼ਾਨ ਕਰ ਰਹੀ ਹੈ, ਸ਼ੈਲਰ ਮਾਲਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਹਾਲੇ ਤੱਕ ਵੀ ਜਿਹੜਾ FCI ਨੇ ਜਿਹੜੇ ਚਾਵਲ ਚੁੱਕਣੇ ਸ਼ੁਰੂ ਨਹੀਂ ਕੀਤੇ, ਨਵਾਂ ਯਾਨੀ ਕਿ ਸੀਜ਼ਨ ਆਉਣ ਵਾਲਾ ਵੀ ਹੋ ਗਿਆ। ਸੋ ਮੈਂ ਇਸੇ ਕਰਕੇ ਕਹਿੰਦਾ ਵੀ ਮੁੱਦਾ ਜਿਹੜਾ ਸੰਘਰਸ਼ ਸਭ ਦਾ ਸਾਂਝਾ ਹੈਗਾ। ਇਹ ਜਿਹੜੀਆਂ ਸਾਰੀਆਂ ਅਫਵਾਹਾਂ ਨੇ, BJP ਦੀ ਜਿਹੜੀ ਝੂਠ ਦੀ ਫੈਕਟਰੀ ਹੈ, ਉੱਥੇ ਸਕ੍ਰਿਪਟ ਤਿਆਰ ਹੁੰਦੀ ਹੈ। ਫਿਰ ਉੱਥੇ ਸਕ੍ਰਿਪਟ ਤਿਆਰ ਕਰਕੇ ਜਿੰਨੇ ਲੋਕ BJP ਦੇ ਆਪਣੇ ਲੀਡਰ ਨੇ ਤੇ ਜਾਂ ਫਿਰ ਜਿਹੜੇ BJP ਦੇ ਲਈ ਕੰਮ ਕਰਦੇ ਨੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ ਤੇ ਚਾਹੇ ਬਾਜਵਾ ਜੀ ਹੋਣ, ਫਿਰ ਉਹਨਾਂ ਨੂੰ ਉਹ ਸਕ੍ਰਿਪਟ ਵੰਡ ਦਿੱਤੀ ਜਾਂਦੀ ਹੈ। ਉਹਨਾਂ ਦਾ ਕੰਮ ਸਿਰਫ ਅਤੇ ਸਿਰਫ ਜਿਹੜਾ ਅਫਵਾਹਾਂ ਫੈਲਾਉਣੀਆਂ ਨੇ। ਹਾਲੇ ਇਲੈਕਸ਼ਨ ਦੀ ਡੇਟ ਡਿਕਲੇਅਰ ਨਹੀਂ ਹੋਈ। ਰਾਜ ਸਭਾ ਜਿਹੜੀ ਹੈਗੀ ਹੈ ਉਹ ਅਪਰ ਹਾਊਸ ਹੈ, ਉਹ ਹਾਊਸ ਹੈ ਜਿੱਥੇ ਹਮੇਸ਼ਾ ਹੀ ਉਹ ਬਣਿਆ ਵੀ ਇਸੇ ਕਰਕੇ ਸੀ, ਉਹ ਲੋਕ ਜਿਨ੍ਹਾਂ ਦੀ ਸਮਾਜ ਨੂੰ ਦੇਣ ਹੋਵੇ ਉੱਥੇ ਉਹ ਭੇਜੇ ਜਾਂਦੇ ਆ। ਔਰ ਮੈਂ ਤੁਹਾਨੂੰ ਇੱਕ ਚੀਜ਼ ਤੁਹਾਡੇ ਮਾਧਿਅਮ ਰਾਹੀਂ ਕਹਿ ਸਕਦਾ, ਜਦੋਂ ਉਹਦੇ ਨਤੀਜੇ ਆਉਣਗੇ, ਜਦੋਂ ਇਹ ਫੈਸਲਾ ਹੋਏਗਾ, ਬੈਸਟ ਕੈਂਡੀਡੇਟ ਉੱਥੇ ਭੇਜਾਂਗੇ।